ਪ੍ਰਦੀਪ ਸੱਭਰਵਾਲ ਨੂੰ ਪੰਜਾਬ ਸਰਕਾਰ ਵੱਲੋਂ ਡਿਵੀਜ਼ਨਲ ਕਮਿਸ਼ਨਰ ਬਣਨ ਤੇ ਅੰਮ੍ਰਿਤਸਰ ਵਿੱਚ ਨਿੱਘਾ ਸਵਾਗਤ ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਅਤੇ ਵੱਖ-ਵੱਖ ਵਾਲਮੀਕੀ ਭਾਈਚਾਰੇ ਦੀ ਜਥੇਬੰਦੀਆਂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਸੁਰਿੰਦਰ ਟੋਨਾ, ਪਵਨ ਕੁਮਾਰ, ਲੱਕੀ ਭੱਟੀ, ਸਿਕੰਦਰ ਚੌਹਾਨ, ਓਮ ਪ੍ਰਕਾਸ਼ ਅਨਾਰੇ ਅਤੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਕਿ ਸਮਾਜ ਨੂੰ ਬਹੁਤ ਉੱਚੀ ਪਦਵੀ ਦੇ ਉੱਤੇ ਬਿਠਾ ਕੇ ਸੱਭਰਵਾਲ ਸਾਹਿਬ ਨੂੰ ਪੰਜਾਬ ਦੇ ਵਿੱਚ ਇੱਕ ਵ- ਵਰਿਸ਼ਟ ਜਿਹੜੀ ਸੀਟ ਹੁੰਦੀ ਹੈ, ਉਹ ਦਿੱਤੀ ਗਈ ਹੈ ਔਰ ਮਾਨ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਪੂਰੇ ਸਮਾਜ ਵੱਲੋਂ। ਔਰ ਅੱਜ ਪੂਰਾ ਸਮਾਜ ਦੀਆਂ ਜ- ਅਲੱਗ-ਅਲੱਗ ਜਥੇਬੰਦੀਆਂ ਸੱਭਰਵਾਲ ਸਾਹਿਬ ਨੂੰ ਮਾਨ ਸਨਮਾਨ ਦਿੱਤਾ ਹੈ।
ਪ੍ਰਦੀਪ ਸੱਭਰਵਾਲ ਜੀ, ਇਹ ਸਾਡੇ ਕੋਲ ਕਮਿਸ਼ਨਰ ਵੀ ਰਹੇ, ਸਾਡੇ ਕੋਲ ਅੰਮ੍ਰਿਤਸਰ ਡੀਸੀ ਵੀ ਰਹੇ। ਅੱਜ ਜੋ ਕੁਛ ਪੰਜਾਬ ਸਰਕਾਰ ਨੇ ਮਾਨ ਸਨਮਾਨ ਦਿੱਤਾ, ਸਾਡੀ ਸਾਰੀ ਕੌਮ ਦਾ ਸਿਰ ਉੱਚਾ ਕੀਤਾ ਗਿਆ ਔਰ ਇਸ ਤੋਂ ਵੱਡੀ ਹੋਰ ਕੋਈ ਸੀਟ ਨਹੀਂ ਹੈ ਜਿੱਥੇ ਇਹਨਾਂ ਨੂੰ ਨਵਾਜਿਆ ਗਿਆ। ਇਸ ਕਰਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ।
ਔਰ ਪਰਮਾਤਮਾ ਦੇ ਅੱਗੇ ਪ੍ਰਾਰਥਨਾ ਹੈ ਕਿ ਪਰਮਾਤਮਾ ਇਸ ਤਰ੍ਹਾਂ ਹੀ ਸਾਡੇ ਜਿਹੜੇ ਲੋਕ ਨੇ, ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹ ਅੱਗੇ ਆਉਣ, ਹਰ ਪੱਖ ਤੋਂ ਤਗੜੇ ਹੋਣ, ਰਾਜਨੀਤਿਕ ਤੌਰ ਤੇ ਵੀ, ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ। ਔਰ ਜੀ ਆਇਆਂ ਨੂੰ ਕਹਿੰਦੇ ਆ ਪ੍ਰਦੀਪ ਸੱਭਰਵਾਲ ਜੀ ਦਾ।